ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਕਿਸ ਲੈਵਲ ਤੇ ਪਾਣੀ ਜਿਹੜਾ ਆ ਵੀ ਪਹੁੰਚਿਆ ਹੋਇਆ, ਗੋਡਿਆਂ ਤੱਕ, ਗੋਡਿਆਂ ਤੋਂ ਉੱਪਰ ਜਿਹੜਾ ਆ। ਕਿਉਂਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਚਾਰੋਂ ਪਾਸੇ ਜਿਹੜਾ ਪਾਣੀ ਦਾ ਲੈਵਲ ਜਿਹੜਾ ਆ ਵੱਧ ਚੁੱਕਾ ਹੈਗਾ ਆ। ਕੋਈ ਵੀ ਇੱਥੇ ਪਹੁੰਚਿਆ ਨਹੀਂ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਪਾਣੀ ਦਾ ਲੈਵਲ ਜਿਹੜਾ ਆ ਵੀ ਉਹ ਫੁੱਟ ਬਾਈ ਫੁੱਟ ਵੱਧ ਰਿਹਾ ਹੈਗਾ। ਦੱਸਿਆ ਜਾ ਰਿਹਾ ਕਿ ਸਵੇਰ ਦਾ ਜੋ ਕਿ ਲੈਵਲ ਆ ਕਾਫੀ ਵੱਧ ਚੁੱਕਾ ਪਾਣੀ ਦਾ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਆ ਤੁਹਾਡਾ?
ਨਾਮ ਬਿਰਜੂ ਹੈ।
ਬਿਰਜੂ, ਬਿਰਜੂ, ਜਿਸ ਤਰ੍ਹਾਂ ਕਿ ਪਿੱਛੇ ਅਸੀਂ ਦਿਖਾਉਂਦੇ ਆ ਰਹੇ ਹਾਂ ਤਸਵੀਰਾਂ, ਗੋਡਿਆਂ ਗੋਡਿਆਂ ਤੱਕ ਪਾਣੀ ਪਹੁੰਚਿਆ ਹੈਗਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੇ ਵਜੇ ਪਾਣੀ ਪਹੁੰਚਿਆ ਇੱਥੇ?
ਇੱਥੇ ਪਾਣੀ ਪਹੁੰਚਿਆ, ਮੇਰੇ ਖਿਆਲ 6 ਵਜੇ ਪਾਣੀ ਪਹੁੰਚਿਆ।
ਅੱਛਾ।
6 ਵਜੇ ਪਾਣੀ ਪਹੁੰਚਿਆ ਵਾ।
6 ਵਜੇ, ਕਿਤੇ 3 ਵਜੇ ਪਾਣੀ ਪਹੁੰਚਿਆ, ਕਿਤੇ 4 ਵਜੇ, ਕਿਤੇ 5 ਵਜੇ। ਘਰਾਂ ਦੇ ਮੁਤਾਬਿਕ ਜਿਹੜਾ ਆ ਵੀ ਪਾਣੀ ਦਾ ਜਲ ਸਤਰ ਜਿਹੜਾ ਵੱਧਦਾ ਜਾ ਰਿਹਾ ਹੈਗਾ ਆ।
ਹਾਂ ਹਾਂਜੀ।
ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ, ਚਾਰੋਂ ਪਾਸੇ ਪਾਣੀ, ਜਿੱਥੇ ਤੱਕ ਵੀ ਨਿਗਾਹ ਜਾ ਰਹੀ ਆ ਪਾਣੀ ਪਾਣੀ ਹੈਗਾ ਆ। ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਇਹ ਸਾਰੀਆਂ ਤਸਵੀਰਾਂ ਦਿਖਾ ਰਹੇ। ਕੀ ਕਹਿਣਾ ਚਾਹੋਗੇ?
ਹਾਂਜੀ ਦੀ ਸਰ, ਪਾਣੀ, ਇਹ ਪਾਣੀ ਘੱਟ ਹੋਣਾ ਚਾਹੀਦਾ।
ਹਾਂਜੀ
ਸਾਡਾ ਪਾਣੀ ਇੰਨਾ ਭਰ ਗਿਆ ਸੀ, ਹੁਣ ਆਹ ਸਾਹਮਣੇ ਦੇਖਦੇ ਹੀ ਹੈ ਤੁਸੀਂ, ਜਲ ਥਲ ਕਿੰਨਾ ਭਰ ਗਿਆ ਸੀ ਹੁਣ।
ਜੀ।
ਹਾਂ, ਤੋ ਆ ਇਹ ਮਸਲਾ ਹੱਲ ਹੋਣਾ ਚਾਹੀਦਾ ਸਰ।
ਕਿਸ ਢੰਗ ਦੇ ਨਾਲ ਹੋ ਸਕਦਾ ਮਸਲਾ ਇਹ, ਤੁਸੀਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਕੀ ਕਰ ਸਕਦੇ ਕਿ ਵੀ ਆਪ ਹੀ ਜਾਣ ਸਕਦੇ ਕਿ ਵੀ ਕਿ ਹਾਂ ਵੀ ਕਿੱਦਾਂ ਮਸਲਾ ਹੱਲ ਹੋਣਾ ਚਾਹੀਏ, ਕਿੱਦਾਂ ਨਹੀਂ ਹੈ।
ਜੀ, ਜੋ ਕਿ
ਆਪਾਂ ਤਾਂ ਯਹੀ ਸੋਚਦੇ ਕਿ ਵੀ ਆਪਾਂ ਰਾਤ ਵੀ ਪਾਣੀ ਭਰ ਗਿਆ ਸੀ, ਹੁਣ ਆ ਜਿਹੜਾ ਬਾਰਿਸ਼ ਪੈਂਦੀ ਹੈ ਤਾਂ ਹੱਥ 'ਤੇ ਪਾਣੀ ਨਿਕਾਲਣਾ ਪੈਂਦਾ ਇੱਥੋਂ ਘਰਾਂ 'ਚੋਂ।
ਠੀਕ ਹੈ, ਠੀਕ ਹੈ। ਤੁਹਾਡੇ ਤਾਂ ਕਾਫੀ ਉੱਚਾ ਲੈਵਲ ਹੈ।
ਨਹੀਂ, ਬਾਰਿਸ਼ ਕਾ ਵੀ ਪਾਣੀ ਉੱਤੇ, ਰਾਤ ਬਾਰਿਸ਼ ਪਈ ਹੈ ਤਾਂ ਰਾਤੀ ਝਾੜੂ ਸੇ ਪਾਣੀ ਨਿਕਾਲ ਲਿਆ।
ਅੱਛਾ, ਠੀਕ ਹੈ, ਠੀਕ ਹੈ। ਚਲੋ ਤੁਸੀਂ ਸਾਰੇ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ, ਜਿੱਧਰ ਵੀ ਕਿਸੇ ਪਾਸੇ ਵੀ ਹੈ ਗਲੀ ਦੇ ਵਿੱਚ ਚਾਰੋਂ ਪਾਸੇ ਪਾਣੀ ਪਾਣੀ ਜਿਹੜਾ ਹੈਗਾ ਆ ਅੱਗੇ ਤੱਕ ਪਹੁੰਚ ਚੁੱਕਾ ਹੈਗਾ।
ਹਾਂ।
ਸੋ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗਾਂ ਵਾਸਤੇ ਕਿਸ ਤਰ੍ਹਾਂ ਬਹੁਤ ਗੱਲਬਾਤ ਕਰਦੇ ਹੈਗੇ, ਜਿਸ ਤਰ੍ਹਾਂ ਕਿ ਪੇਸ਼ੈਂਟ ਜੋ ਕਿ ਕਿੱਥੇ ਜਾ ਰਹੇ ਹੈਗੇ, ਗੱਲਬਾਤ ਕਰਦੇ ਹਾਂ ਜੀ।
ਅਸੀਂ ਤਾਂ ਜੀ ਪਿੱਛੇ ਘਰ ਤੋਂ ਆਪਣੇ ਆਏ, ਪੇਸ਼ੈਂਟ ਸਾਡਾ ਰਾਤ ਦਾ ਬਹੁਤ ਜ਼ਿਆਦਾ ਪਰੇਸ਼ਾਨ ਸੀ ਦਵਾਈ ਦੇ ਕਾਰਨ, ਨਾ ਕੋਈ ਸਰਕਾਰੀ ਹਸਪਤਾਲ ਜਾਣ ਦੀ ਸੁਵਿਧਾ, ਨਾ ਫੋਨ ਕਰ ਸੀਗੀ, ਆਉਣ ਨਹੀਂ ਸੀ, ਨਾ ਰਸਤਾ ਹੀ ਮਾਹੌਲ ਵੀ ਖਰਾਬ ਆ।
ਹਾਂਜੀ। ਜੀ।
ਤੇ ਇੱਥੇ ਆਪਣੇ ਗਲੇ ਵਿੱਚ ਆਪਣੇ ਡਾਕਟਰ ਸਾਹਿਬ ਹੈਗੇ ਆ, ਉਹਨਾਂ ਤੋਂ ਅਸੀਂ ਦਵਾਈ ਲੈਣ ਆਏ ਆ ਐਮਰਜੈਂਸੀ।
ਜੀ। ਜੀ।
ਤੇ ਰਾਤ ਦੇ 4-5 ਵਜੇ ਦਾ ਬਹੁਤ ਬੁਰਾ ਹਾਲ ਆ ਜੀ।
ਜੀ।
ਨਾ ਸਾਡੇ ਕੋਲ MLA ਸਾਹਿਬ ਪਹੁੰਚੇ ਆ, ਨਾ ਸਾਡੇ ਕੋਲ ਪ੍ਰਧਾਨ ਆ, ਨਾ ਕੋਈ ਸਾਡੇ ਕੋਲ MC ਆ ਜੀ।
ਜੀ।
ਚਲੋ ਕੋਈ ਬਾਤ ਨਾ ਪਹੁੰਚਣ, ਸਾਨੂੰ ਪਾਣੀ ਦਾ ਕਮ ਸੇ ਕਮ ਮਿਲੇ ਪੀਣ ਵਾਸਤੇ, ਨਾ ਕੋਈ ਰਾਸ਼ਨ ਨਾ ਕੋਈ ਪਾਣੀ।
ਜੀ।
ਬਹੁਤ ਬੁਰਾ ਹਾਲ ਆ ਜੀ।
ਜੀ।
ਅੱਕ ਚੁੱਕੇ ਸਰਕਾਰਾਂ 'ਚ।
ਹੋਰ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਬਸ ਆਏ ਤਾਂ ਅੱਕ ਕੇ ਜੀ ਮਾਨ ਸਾਹਿਬ ਤੋਂ।
ਹਾਂਜੀ।
ਜਿਹੜੇ ਆਪੋ ਆਪਣੇ ਘਰਾਂ 'ਚ ਬੈਠੇ ਆ, ਲਾਈਟ ਨਹੀਂ ਆ ਰਹੀ ਆ, ਪਾਣੀ ਨਹੀਂ ਆ ਰਹੀ ਆ, ਵੀ ਘਰੇ ਪੀਣ ਨੂੰ ਸਾਫ਼ ਪਾਣੀ ਦਿੱਤਾ ਜਾਵੇ ਤੇ ਜਿਹਦੇ ਘਰੇ ਕੁਝ ਰਾਸ਼ਨ ਨਹੀਂ ਹੈਗਾ, ਜ਼ਰੂਰਤਮੰਦਾਂ ਨੂੰ ਰਾਸ਼ਨ ਦਿੱਤਾ ਜਾਵੇ ਜੀ।
ਜੀ। ਜੀ। ਜੀ। ਜੀ।
ਤੇ ਬਾਕੀ ਪਾਣੀ ਤਾਂ ਤੁਸੀਂ ਦੇਖ ਹੀ ਰਹੇ ਹੋ, ਤਾਂ ਪਾਣੀ ਤਾਂ ਹੋਰ ਉੱਪਰ ਉੱਪਰ ਚੜ੍ਹ ਹੀ ਰਿਹਾ ਹੈਗਾ, ਪਾਣੀ ਘਟਣ ਦਾ ਨਾਂ ਨਹੀਂ ਲਿਆ ਰਿਹਾ ਹੈਗਾ।
ਚੜ੍ਹ ਹੀ ਰਿਹਾ ਹੈਗਾ ਆ, ਹਜੇ ਕੋਈ ਇਸ ਦਾ ਕਹਿ ਨਹੀਂ ਸਕਦੇ ਵੀ ਕਿ ਕਦੋਂ ਇਹ ਲੈਵਲ ਡਾਊਨ ਹੋਏਗਾ, ਕਿਉਂਕਿ ਪਾਣੀ ਦਾ ਜੋ ਨਿਕਾਸ ਹੈਗਾ ਆ ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ
निकाल ही करवा दो इसका, निकाल
ਬਈ ਦੇਖੋ, ਸਵੇਰੇ ਮੈਂ 112 ਨੰਬਰ ਜਿਹੜਾ ਹੈਲਪਲਾਈਨ ਨੰਬਰ ਆ, ਉਹਨਾਂ 'ਤੇ ਵੀ ਕਾਲ ਕੀਤੀ, ਉਹਨਾਂ ਨੂੰ ਕੰਪਲੇਂਟ ਪਾਈ ਸੀਗੀ ਵੀ ਇੱਥੇ ਪਾਣੀ ਬਹੁਤ ਜ਼ਿਆਦਾ ਆਇਆ।
ਜੀ। ਜੀ।
ਪਿੱਛੇ ਵੀ ਜਿਹੜੇ ਸਾਡੇ ਗੁਆਂਢੀ ਆ, ਉਹਨਾਂ ਵਿਚਾਰਿਆਂ ਕਿਸੇ ਦੇ ਬਾਹਰ ਟੀਵੀ ਬਾਹਰ ਰੁੜਦਾ ਪਿਆ ਪਾਣੀ, ਕੋਈ ਕਿਸੇ ਦੀ ਪੇਟੀ ਤੁਰਦੀ ਪਈ ਆ, ਕਿਸੇ ਦੇ ਬੱਚੇ ਆ, ਛੋਟੇ ਛੋਟੇ ਬੱਚੇ ਆ, ਤੇ ਲੈ ਕੇ ਕਿੱਥੇ ਜਾਣ ਉਹ।
ਜੀ। ਜੀ।
ਤੇ ਕਈ ਤਾਂ ਸਟੇਸ਼ਨ ਨਾਲ ਤੁਰਦੇ ਜਾ ਰਹੇ, ਪਰ ਸਟੇਸ਼ਨ ਦਾ ਰਾਹ ਉਹਦੇ ਵਿੱਚ ਵੀ ਘੱਟੋ ਘੱਟ 4-4 ਫੁੱਟ ਪਾਣੀ ਹੋਇਆ ਹੈ।
ਜੀ ਜੀ। ਜੀ, ਮੈਂ ਦੇਖ ਕੇ ਆਇਆ ਉਧਰ, ਤਸਵੀਰਾਂ ਦਿਖਾਈਆਂ ਹੈਗੀਆਂ। ਹਾਂਜੀ।
ਪ੍ਰਸ਼ਾਸਨ ਮੂਹਰੇ ਇਹੀ
ਸਾਡੇ ਘਰ ਮਕਾਨ ਸਾਰੇ ਚੋ ਗਏ, ਸਾਰੇ ਘਰ ਮਕਾਨ ਬਰੰਡੇ ਟਹਿਣਾ ਦੇ ਸੀਗੇ, ਉਹ ਵੀ ਚੋ ਗਏ, ਆਪਣੇ ਮਕਾਨ ਚੋ ਗਏ ਸਾਰੇ, ਬਿਸਤਰੇ ਬੈਡ ਪਾਣੀ ਸਾਰੇ ਹੀ ਆ ਗਿਆ।
ਜੀ। ਜੀ। ਜੀ।
ਸਵੇਰ ਦੇ ਏਦਾਂ ਹੀ ਭੁੱਖੇ ਤਿਹਾਏ ਬੈਠੇ, ਨਾ ਘਰਾਂ 'ਚ ਰਾਸ਼ਨ ਨਾ ਪਾਣੀ ਹੈਗਾ।
ਜੋ ਆ ਸਟੇਸ਼ਨ ਆਪਣੇ ਲਾਗੇ ਜਿਹੜਾ ਹੈਗਾ, ਇੱਧਰ ਘਰ ਪੈਂਦੇ ਹੈਗੇ ਆ।
ਹਾਂ, ਇਹ ਸਰਾ ਮੁਹੱਲਾ, ਸਰਾ ਮੁਹੱਲਾ।
ਜੀ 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 ਜੀ। ਕਿਉਂਕਿ ਉਧਰ ਵੜਨਾ ਬਹੁਤ ਔਖਾ ਹੋ ਰਿਹਾ ਹੈਗਾ, ਪਾਣੀ ਬਹੁਤ ਜ਼ਿਆਦਾ।
ਉਧਰ ਦਾ ਹੁਣ ਪਾਣੀ ਬਹੁਤ ਜ਼ਿਆਦਾ ਹੈਗਾ,
ਹਾਂ, ਪਾਣੀ ਜਿਹੜਾ ਆ ਵੀ ਕਾਫੀ ਉੱਚਾ 4-5 ਫੁੱਟ ਦਾ ਪਾਣੀ ਜਿਹੜਾ ਪਹੁੰਚ ਚੁੱਕਾ ਹੈਗਾ।
ਬਹੁਤ ਜ਼ਿਆਦਾ ਪਾਣੀ ਹੈ। ਹੁਣ ਕਿੱਥੇ ਪਾਣੀ ਨਿਕਲਣ ਥਾਂ ਨਹੀਂ ਹੈਗੀ। ਬਹੁਤ ਘਰਾਂ ਦਾ ਮਾੜਾ ਹੀਲਾ ਹੋਇਆ ਹੈਗਾ।
ਜੀ।
ਇਹ ਦੇਖੋ ਵਿਚਾਰੇ ਨੇ ਦੋ ਦੋ ਦਿਨ ਹੋ ਗਏ ਬੁਖਾਰ 'ਚ ਇੱਦਾਂ, ਅਸੀਂ ਹੁਣ ਲਿਆਂਦਾ ਰੇੜੇ ਦੇ ਵਿੱਚ ਪਾ ਕੇ ਇਹਨੂੰ।
ਜੀ ਜੀ ਜੀ।
ਕਿਸੇ ਨੇ ਗੱਡੀ ਨਹੀਂ ਭੇਜੀ ਹੈਗੀ, ਕਿਸੇ ਨੇ ਡਾਕਟਰ ਨੇ ਸੁਣਾਈ ਨਹੀਂ ਕੀਤੀ, ਫੋਨ ਵੀ ਬਹੁਤ ਲਾਏ ਹੈਗੇ।
ਜੀ। ਜੀ।
ਹਾਂ, ਤੇ ਗਰੀਬ ਬੰਦਾ ਤੇ ਕੋਈ ਮਦਦ ਕਰੋ, ਘਰਾਂ ਦੇ ਵਿੱਚ ਪਾਣੀ ਭੇਜੋ, ਰਾਸ਼ਨ ਭੇਜੋ ਗਰੀਬਾਂ ਵਾਸਤੇ।
ਜੀ।
ਪੈਸੇ ਨਹੀਂ ਮੰਗਦੇ ਸਾਨੂੰ, ਰਾਸ਼ਨ ਤੇ ਪਾਣੀ ਪਹੁੰਚਾ ਦਿਓ ਜੀ।
ਅਸੀਂ ਨਾ ਪੈਸੇ ਲੈਣੇ, ਕੁਛ ਵੀ ਨਹੀਂ ਲੈਣੇ ਹੈਗੇ।
ਜੀ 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 ਜੀ।
ਸਾਡੇ ਘਰਾਂ ਦੇ ਵਾਸਤੇ ਤਰਪਾਲ ਭੇਜੋ, ਮਕਾਨ ਚੋਈ ਜਾਂਦੇ ਹੈਗੇ।
ਜੀ।
ਪੀਣ ਲਈ ਸਾਫ਼ ਪਾਣੀ ਆਵੇ ਨਾ,
ਤੇ ਪੀਣ ਵਾਸਤੇ ਸਾਫ਼ ਪਾਣੀ ਭੇਜੋ, ਰਾਸ਼ਨ
ਜੀ।
ਪਾਣੀ ਦੀ ਵਿਵਸਥਾ ਹੈ ਨਹੀਂ ਨਾ।
ਸਬਜ਼ੀ ਭੇਜੋ ਗਰੀਬਾਂ ਦੇ ਵਾਸਤੇ।
ਜੀ।
ਨਹੀਂ ਤਾਂ ਅੱਗੇ ਇੰਨੇ ਸਾਲਾਂ 'ਚ ਅਸੀਂ ਨਹੀਂ ਕਿਸੇ ਨੂੰ ਆਖਿਆ ਸੀ, ਇਹ ਪਹਿਲੀ ਵਾਰ ਹੀ ਕੀਤਾ ਅਸੀਂ।
ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਵਿੱਚ ਗੁਹਾਰ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਨੂੰ ਕਿ ਸਾਫ਼ ਪਾਣੀ ਪੀਣ ਵਾਸਤੇ ਅਤੇ ਰਾਸ਼ਨ ਜੋ ਹੈ, ਕਿਉਂਕਿ ਕਿਸੇ ਪਾਸੇ ਵੀ ਆਵਾਜਾਈ ਵਾਸਤੇ ਬੜਾ ਔਖਾ ਹੈਗਾ। ਮੋਟਰਸਾਈਕਲ ਡੁੱਬ ਚੁੱਕੇ ਹੈਗੇ ਆ ਸਮਝ ਲਓ, ਕਿਉਂਕਿ ਉਹਦਾ ਜਲ ਸਤਰ ਹੀ ਇੰਨਾ ਹੈ ਕਿ ਕੋਈ ਉਧਰ ਨੂੰ ਜਾ ਨਹੀਂ ਸਕਦਾ। ਵੱਡੀ ਗੱਡੀ ਕੋਈ ਲੈ ਕੇ ਜਾਵੇ ਤੇ ਜਾ ਸਕਦਾ ਹੈਗਾ, ਅਦਰਵਾਈਜ਼ ਉਹ ਵੀ ਨਹੀਂ ਅੰਦਰ ਜਾ ਸਕਦੀ ਹੈ। ਸੋ ਅਸੀਂ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਤਾਰਾਂ ਜਿਹੜੀਆਂ ਕਿ ਬਿਲਕੁਲ ਜੋ ਪਾਣੀ ਆ ਉਹਦਾ ਕੁਛ ਹੀ ਫੁੱਟ ਜਿਹੜਾ ਆ ਫਾਸਲਾ ਰਹਿ ਗਿਆ ਹੈ। ਕਿਤੇ ਨਾ ਕਿਤੇ ਤਾਰ ਦੀ ਸ਼ਾਰਟੇਜ, ਲੀਕੇਜ ਹੋਣ ਕਰਕੇ ਤੁਹਾਨੂੰ ਦਿਖਾ ਸਕਦੇ ਹੈਗੇ ਆ ਤਸਵੀਰਾਂ ਅਸੀਂ ਕਿ ਦਿਨੇ ਵੀ, ਰਾਤ ਨੂੰ ਤਾਂ ਚਲੋ ਕੀ ਲਾਈਟ ਦਾ ਹੈਗਾ, ਲੇਕਿਨ ਇੱਥੇ ਹੁਣ ਦਿਨੇ ਲਾਈਟ ਜਲ ਰਹੀ ਹੈ। ਇਹ ਦੇਖ ਸਕਦੇ ਹੋ ਕਿ ਦਿਨ ਵੇਲੇ ਜਿਹੜੀਆਂ ਲਾਈਟਾਂ ਜਲ ਰਹੀਆਂ ਹੈਗੀਆਂ ਆ। ਸੋ ਇਹ ਕਿਤੇ ਨਾ ਕਿਤੇ ਨੁਕਸਾਨ ਦਾ ਕਾਰਨ ਬਣ ਸਕਦੀਆਂ ਹੈਗੀਆਂ, ਕੋਈ ਵੱਡਾ ਹਾਦਸਾ ਹੋ ਸਕਦਾ ਹੈਗਾ, ਕਿਤੇ ਸ਼ਾਰਟੇਜ ਹੋ ਸਕਦੀ ਹੈ, ਕਿਉਂਕਿ ਪਾਣੀ ਜੋ ਕਿ ਕਾਫੀ ਵਧਿਆ ਹੋਇਆ ਹੈ। ਸੋ ਉਹਦਾ ਜੋ ਕੀ ਹੈ ਸ਼ਾਰਟ ਸਰਕਿਟ ਹੋ ਕੇ ਪਾਣੀ ਦਾ ਵੱਡੇ ਲੈਵਲ ਤੇ ਨੁਕਸਾਨ ਹੋ ਸਕਦਾ ਹੈ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।